ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਮੈਂ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਆਪਣੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਸਕੂਲ ਦੇ ਵਿੱਚ ਆਪਾਂ ਆਪਣਾ ਕੰਮ ਕਰੀ ਜਾਂਦੇ, ਜੋ ਵੈਲਡ ਦਾ ਕੰਮ ਆਪਣਾ। ਲਓ ਜੀ, ਆਪਾਂ ਮੇਜ਼ਾਂ ਦੀਆਂ ਪਹਿਲਾਂ ਵੀਡੀਓ ਵੀ ਪਾਈਆਂ ਸੀ, ਉਹ ਮੇਜ਼ਾਂ ਦਾ ਕੰਮ ਕਰੀ ਜਾਂਦੇ ਹਾਂ ਜੀ। ਹੁਣ ਟਾਈਮ ਲਗਭਗ ਅੱਜ ਚੌਦਾਂ ਤਰੀਕ, ਸਮਾਂ ਹੋ ਚੁੱਕਿਆ ਦਸ ਵਜੇ ਦਾ। ਲਓ ਜੀ, ਕੰਮ ਦੀ ਖਿੱਚ ਹੋਣ ਕਾਰਨ ਆਪਾਂ ਨੇ ਆਪਣੇ ਕੰਮ ਤੇ ਲਾਇਆ ਅੱਜ ਓਵਰ ਟਾਈਮ। ਲਓ ਜੀ, ਆਪਾਂ ਮੇਜ਼ ਤਿਆਰ ਕਰੀ ਜਾਂਦੇ ਹਾਂ ਜੀ। ਭਰਾ ਆਪਣੇ ਵਾਸਤੇ ਲਿਆਇਆ ਚਾਹ, ਵੀ ਭਾਈ ਸਾਡੇ ਕਰਦੇ ਨੇ ਕੰਮ। ਲਓ ਜੀ, ਆਪਾਂ ਹਰ ਇੱਕ ਬੰਦਾ, ਲਓ ਜੀ, ਆ ਮੇਰਾ ਭਰਾ ਕੁਲਵੀਰ ਸਿੰਘ ਲਿਆਇਆ ਚਾਹ ਬਣਾ ਕੇ ਆਪਣੇ ਵਾਸਤੇ, ਵੀ ਭਰਾ ਆਪਣਾ ਕੰਮ ਵੀ ਕੰਮ ਕਰਦੇ ਨੇ। ਲਓ ਜੀ, ਕਿਸੇ ਵੀ ਕੰਮ ਨੂੰ ਕਰਨ ਵਾਸਤੇ ਸਮਾਂ ਵੱਧ ਤੋਂ ਵੱਧ ਉਹ ਕਰਨਾ ਚਾਹੀਦਾ, ਮਿਹਨਤ ਕਰੋ, ਮਿਹਨਤ ਨਾਲ ਹੀ ਤਰੱਕੀਆਂ ਆਉਣਗੀਆਂ, ਹੈ ਨਾ ਜੀ। ਕਿਸੇ ਮੰਨ ਲਓ ਨੱਕ ਰਗੜਾਉਣ ਨਾਲ ਨਹੀਂ ਵੀ ਕਿਸੇ ਬਾਬੇ ਲਵੇ ਜਾ ਕੇ ਤਰੱਕੀਆਂ ਆਉਣਗੀਆਂ, ਨਾ, ਮਿਹਨਤ ਨਾਲ ਆਉਣਗੀਆਂ। ਮਿਹਨਤ ਕਰੋ, ਉੱਠ ਕੇ ਸਵੇਰੇ ਗੁਰਦੁਆਰਾ ਸਾਹਿਬ ਜਾਓ, ਪਾਠ ਕਰੋ, ਬਾਣੀ ਪੜ੍ਹੋ, ਬਾਣੀ ਦੇ ਨਾਲ ਜੁੜੋ ਅਤੇ ਮਿਹਨਤ ਕਰੋ। ਮਿਹਨਤ ਕਰਨ ਨਾਲ ਸਭ ਕੁਝ ਆ ਜੀ। ਮਿਹਨਤ ਕਰਾਂਗੇ, ਆਪਣੇ ਗੁਰੂਆਂ ਨੇ ਮਿਹਨਤ ਕਰਨ ਸਿਖਾਇਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਲਓ ਜੀ, ਆਪਾਂ ਪਾਵਾਂਗੇ ਵੀਡੀਓ ਇਹ ਆਪਣੀ YouTube ਤੇ ਵੀ, Facebook ਤੇ ਵੀ। ਧੰਨਵਾਦ ਜੀ। ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ।